ਮਿੱਟੀ ਪਵਾ ਕੇ ਗਏ ਸੀ ਤੇ ਇਹ ਤੁਹਾਨੂੰ ਨਹੀਂ ਨਾ ਕਰਦਾ।
ਉਹ ਝਾੜੂ ਵਾਲਿਆਂ ਨੂੰ ਆਖੀਏ ਵੀ ਸੜਕ ਕੋ ਫੇਰ ਬਣਾ ਲਿਓ ਉੱਥੇ ਤੇ।
ਤੇ ਕਹਿ ਤੂੰ ਬੱਕਰੇ ਖਾਨਾ ਬਹਿ ਬਹਿ ਗਾੜੀ।
ਆਹ ਦੇਖ ਲਓ ਵੀਰ ਜੀ, ਜਿਹੜਾ ਸੈਦੋ ਵਾਲਾ ਰੋਡ ਆ, ਸਭਰਾ ਤੋਂ ਸੈਦੋ ਜਾਣ ਵਾਲਾ।
ਨਾਲੇ ਵੀ ਆਖਦੇ ਵੀ ਐਡਾ ਫੁੱਦੂ ਡਰਾਈਵਰ।
ਅੱਗੋਂ ਵੱਢ, ਉਹ ਨਿਗਾਹ ਉਹਨੂੰ ਬੋਲ ਲੈਣ ਦੇ ਚੰਗੀ ਤਰ੍ਹਾਂ।
ਰਾਜੂਕੇ ਵਾਲੀ ਪੁਲੀ
ਉਹ ਅੱਗੋਂ ਵਾਲਾ ਅੱਟ ਜੀ ਕੱਢ ਲਓ।
ਬਹਿ ਗਈ ਹੈ ਜੀ। ਸੀਰ ਪੈ ਗਏ, ਕਿਉਂਕਿ ਇਹਦੇ ਵਿੱਚ ਘੱਟ ਤੋਂ ਘੱਟ ਵੀ ਪੰਜ ਛੇ ਟਰਾਲੀਆਂ, ਛੇ ਸੱਤ ਟਰਾਲੀਆਂ ਮਿੱਟੀ ਦੀਆਂ ਪੈਣੀਆਂ, ਐਨ ਤਰ੍ਹਾਂ ਵੱਢ ਕੇ ਚੰਗੀ ਤਰ੍ਹਾਂ।
ਨਹੀਂ ਬਾਊ, ਇੰਨਾ ਰਿਸਕ ਨਹੀਂ।
ਹੱਥ ਰੱਖ ਉਧਰ ਨੂੰ।
ਪਿਛਲੀ ਵਾਰ ਵੀ ਇਸੇ ਜਗ੍ਹਾ ਤੋਂ ਖਾਰ ਪਈ ਸੀ।
ਸ਼ਕਤੀਮਾਨ ਆ ਉਹ, ਅੱਗੋਂ ਉਹਨੂੰ ਕੀ ਕਰੀ ਜਾਂਦਾ? ਓਏ ਸਿੱਧੀ ਗੱਲ ਕਰ ਤੂੰ ਚਾ, ਸਾਰਿਆਂ ਨੂੰ ਆ ਗਾਹਕ ਇੱਥੇ ਆ।
ਨਾਲ ਸਹਿਯੋਗ ਦੇ ਰਹੇ ਆ ਵੀਰ।
ਪਵਾਈ ਜਾ ਦੁੱਧ ਕੁਝ ਨਹੀਂ ਹੁੰਦਾ।
ਹਾਂ ਪਰਮਜੀਤ ਸਿੰਘ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਆ ਜੀ ਮਹਾਰਾਜ?
ਵੀਰ ਜੀ, ਜਦੋਂ ਕਿਸੇ ਨੂੰ ਅਕਲ ਨਾ ਹੋਵੇ, ਹਾਂ, ਜਣੇ ਖਣੇ ਨੂੰ ਤਾਂ ਗੱਡੀ ਫੜਾ ਦਿੰਦੇ ਆ। ਆਹ ਹੁੰਦਾ ਜੇ ਅਣਜਾਣ ਡਰਾਈਵਰ ਦਾ ਕੰਮ, ਤੁਸੀਂ ਡਰਾਈਵਰੀ ਕੀਤੀ ਆ।
ਠੀਕ ਹੈ ਜੀ, ਠੀਕ ਹੈ। ਨਹੀਂ, ਨਹੀਂ, ਆਹ ਸੜਕ ਦਾ, ਸੜਕ ਦਾ ਦੱਸੋ। ਨਹੀਂ, ਇਹ ਚੱਲੀ ਜਾਂਦਾ। ਇਹ ਤਾਂ ਚੱਲ ਗਿਆ ਤੇ ਗੁਰੂ
ਉਹ 10 ਵਜੇ ਤੱਕ ਮੇਰੇ ਸੈੱਟ ਕਰ ਦਈਆਂ।
ਮੈਂ ਨਾ ਬਣ ਗਈ ਕਿ ਮਹਿਕਮੇ ਵਾਲੇ ਆਉਂਦੇ, ਉਹ ਲੋਕੀ ਦੀ ਤੱਤੀ ਹੋਣ ਡਈ।